ਆਮਦ ਲਈ ਚਿਰਾਗ ਜਲੇ ਮੇਰੇ ਦਰਾਂ ਅੰਦਰ, ਸੀ ਅੰਬਰ ਉਹ ਕਿਵੇਂ ਸਿਮਟਦਾ ਮੇਰੇ ਪਰਾਂ ਅੰਦਰ।
ਅੰਨ ਖਾਧਾ ਧਰਤੀ ਬਗਾਨੀ ਦਾ, ਬਾਬਾ ਨਾ ਅੱਜ ਦਵਾਨੀ ਦਾ, ਲੰਘ ਗਿਆ ਜ਼ੋਰ ਜਵਾਨੀ ਦਾ।
ਗੱਲ ਨੂੰ ਸਮਝ ਕੇ ਮਨ 'ਚ ਵਸਾਉਣਾ ਤੇ ਉਹਦੇ ਅਨੁਸਾਰ ਕੰਮ ਕਰਨਾ, ਇਹ ਬਹੁਤ ਵੱਡੀ ਦਾਤ ਹੈ ਜੇ ਪਰਮੇਸ਼ਰ ਕਿਸੇ ਨੂੰ ਦੇ ਦੇਵੇ।
ਕਿ ਇਹਨਾਂ ਨੇ ਆਪਣੇ ਪਿੰਡ ਦੇ ਨਾਲ, ਆਪਣੇ ਇਲਾਕੇ ਦੇ ਨਾਲ ਆਪਣਾ ਸਨੇਹ, ਆਪਣਾ ਲਗਾਵ ਜਿਹੜਾ ਹੈ ਉਹ ਕਾਇਮ ਰੱਖਿਆ ਹੋਇਆ ਹੈ।
ਮੈਂ ਭਿੰਦਰ ਸਿੰਘ ਭਗਮੇਰਾ, Shivalik TV Channel ਤੇ ਤੁਹਾਡਾ ਸਵਾਗਤ ਹੈ। ਅਸੀਂ ਹਾਂ ਮੌਜੂਦ ਖਾਲਸਾ ਸੀਨੀਅਰ ਸੈਕੰਡਰੀ ਸਕੂਲ ਵਿਖੇ, ਜਿੱਥੇ ਨਾਗਰ ਸਿੰਘ ਐਮ ਏ ਦੀ ਪੁਸਤਕ ਵਕਤ ਦੀ ਘਨੇੜੀ ਲੋਕ ਅਰਪਣ ਹੋ ਰਹੀ ਹੈ। ਸੋ ਅਸੀਂ ਦਿਖਾਵਾਂਗੇ ਸਾਰੇ ਪ੍ਰੋਗਰਾਮ ਦੀਆਂ ਝਲਕੀਆਂ, ਪ੍ਰਬੰਧਕਾਂ ਨਾਲ ਕਰਾਵਾਂਗੇ ਗੱਲਬਾਤ। ਤੁਸੀਂ ਬਣੇ ਰਹਿਣਾ Shivalik TV Channel ਦੇ ਨਾਲ।
ਇਹ ਸਾਨੂੰ ਗੱਲ ਲੱਗੀ ਕਿ ਸਭ ਤੋਂ ਪਹਿਲਾਂ ਤਾਂ ਸਾਹਿਤਕਾਰ ਸਾਹਿਤਕਾਰਾਂ ਦੇ ਨਾਲ ਸਹਿਯੋਗ ਕਰਕੇ ਕਾਰਜ ਕਰਨ, ਇੱਕ ਦੂਜੇ ਦਾ ਅਸੀਂ ਸਤਿਕਾਰ ਕਰੀਏ। ਸਾਡੀ ਗਿਣਤੀ ਬੇਸ਼ੱਕ ਘੱਟ ਹੈ, ਲੇਕਿਨ ਵਿਚਾਰ ਤੇ ਮੰਤਵ ਜਿਹੜਾ ਹੈ ਉਹ ਉੱਤਮ ਹੈ। ਇਸ ਵਾਸਤੇ ਸਾਨੂੰ ਸਾਰਿਆਂ ਨੂੰ ਇਕੱਠੇ ਹੋ ਜਾ ਕਰਕੇ ਯਤਨ ਕਰਨੇ ਚਾਹੀਦੇ ਹਨ। ਇਹਨਾਂ ਦੀ ਇਸ ਨਿਰਮਲ ਸੋਚ ਨੂੰ, ਉੱਤਮ ਸੋਚ ਨੂੰ ਜੋ ਸਮੇਂ ਦੇ ਅਨੁਕੂਲ ਹੈ, ਅਸੀਂ ਪ੍ਰਣਾਮ ਕਰਦੇ ਹਨ। ਤੇ ਸਭ ਤੋਂ ਪਹਿਲਾਂ ਮੈਂ ਬੇਨਤੀ ਕਰਾਂਗਾ ਸਰਦਾਰ ਚਰਨਜੀਤ ਸਿੰਘ ਕਤਰਾ ਜੀ ਨੂੰ ਕਿ ਉਹ ਦਸੂਬੀ ਸਾਹਿਬ ਨੂੰ ਪ੍ਰਧਾਨਗੀ ਮੰਡਲ ਦੇ ਵਿੱਚ ਲਿਆ ਕਰਕੇ ਆਉਣ।
ਸਾਡੇ ਆਏ, ਅਸੀਂ ਫੁੱਲੇ ਨਾ ਸਮਾਏ, ਪ੍ਰਣਾਮ ਸਾਹਿਤ ਦਿਆਂ ਜਾਇਆਂ ਨੂੰ, ਤੁਹਾਨੂੰ ਸਾਰਿਆਂ ਨੂੰ ਜੀ ਬਹੁਤ ਬਹੁਤ ਜੀ ਆਇਆਂ ਨੂੰ, ਬਹੁਤ ਬਹੁਤ ਜੀ ਆਇਆਂ ਨੂੰ। ਅੱਜ ਦੀ ਜਿਹੜੀ ਇਕੱਤਰਤਾ ਹੈ, ਇਹਦੇ ਵਿੱਚ ਸਾਡੇ ਬਹੁਤ ਹੀ ਸਤਿਕਾਰਯੋਗ ਜਿਹੜੇ ਮੈਂਬਰ ਹੈ ਨਾਗਰ ਸਿੰਘ ਐਮ ਏ ਸਹੋੜਾ, ਉਹਨਾਂ ਦੀ ਤੀਜੀ ਜਿਹੜੀ ਕਿਤਾਬ ਹੈ ਉਹ ਲੋਕ ਅਰਪਣ ਹੋਣੀ ਹੈ ਤੇ ਉਹ ਸਾਡੇ ਬਹੁਤ ਹੀ ਹਰਦਿਲ ਅਜੀਜ਼ ਜਿਹੜੇ ਸ਼ਾਇਰ ਹੈ, ਸਾਹਿਤਕਾਰ ਹੈ, ਜਸਪਾਲ ਸਿੰਘ ਦਸੂਬੀ ਜੀ, ਉਹਨਾਂ ਦੇ ਕਰ ਕਮਲਾਂ ਨਾਲ ਇਹ ਲੋਕ ਅਰਪਣ ਹੋਣੀ ਹੈ। ਤੇ ਅੱਜ ਮੈਂ ਤੁਹਾਨੂੰ ਇੱਥੇ ਸਾਰਿਆਂ ਨੂੰ ਇਸ ਇਕੱਤਰਤਾ 'ਚ ਆਉਣ 'ਤੇ ਇੱਕ ਵਾਰੀ ਫੇਰ ਤੁਹਾਡਾ ਬਹੁਤ ਬਹੁਤ।
ਦਾ ਇਹ ਮੇਰੇ ਪਿੰਡ ਤੋਂ ਹੈ ਅਤੇ ਇਹਨਾਂ ਨੇ ਆਪਣੀ ਜੀਵਨੀ ਲਿਖੀ ਹੈ, ਸਵੈ ਜੀਵਨੀ, ਅਤੇ ਬਹੁਤ ਵਧੀਆ ਲਿਖਿਆ। ਜਿਹੜਾ ਕੁਛ ਇਹਨਾਂ ਨੇ ਹੰਢਾਇਆ, ਜਿਹੜਾ ਕੁਛ ਸੰਘਰਸ਼ ਕਰਿਆ, ਉਸ ਤਰ੍ਹਾਂ ਹੀ ਲਿਖਿਆ। ਅਤੇ ਮੇਰੀ ਰਚਨਾ ਵੀ ਕਿਤਾਬ ਉੱਪਰ ਹੈ ਆਸ ਹੈ ਤੁਸੀਂ ਉਹਨੂੰ ਪਸੰਦ ਕਰੋਗੇ। ਤਾਂ ਕਹਿੰਦੇ ਨੇ ਪਾਤਰਾਂ ਨਾਲ ਜਿਉਂਦੀਆਂ ਨੇ, ਉਹਨਾਂ ਦੀ ਬੋਲੀ ਬੋਲਦੀਆਂ ਨੇ, ਦੁੱਖਾਂ ਸੁੱਖਾਂ 'ਚ ਸ਼ਰੀਕ ਹੁੰਦੀਆਂ ਨੇ, ਮੱਤਾਂ ਦੇਣ ਵਾਲੀਆਂ ਗਿਆਨ ਦਾ ਭੰਡਾਰ ਨੇ ਇਹ ਕਿਤਾਬਾਂ। ਇਹ ਚਾਹੁੰਦੀਆਂ ਨੇ ਕਿ ਸਾਡੇ ਨਾਲ ਕੋਈ ਗੱਲਾਂ ਕਰੇ, ਸਾਡਾ ਦੁੱਖ ਸੁੱਖ ਫੋਲੇ, ਸਾਡੀ ਸੁਣੇ, ਆਪਣੀ ਕਹੇ, ਸਾਡੇ ਨਾਲ ਤੁਰੇ, ਉਂਗਲੀ ਫੜ ਕਿਤੇ ਤੋਂ ਕਿਤੇ ਲੈ ਜਾਂਦੀਆਂ ਨੇ ਇਹ ਕਿਤਾਬਾਂ। ਜਿਨ੍ਹਾਂ ਨੇ ਵੀ ਇਹਨਾਂ ਨੂੰ ਪਿਆਰ ਕੀਤਾ, ਸਤਿਕਾਰ ਕੀਤਾ, ਉਹਨਾਂ ਦੇ ਦਿਲ ਵਿੱਚ ਵਸ ਜਾਂਦੀਆਂ ਨੇ ਇਹ ਕਿਤਾਬਾਂ।
ਸੁੱਖਾਂ ਸੁੱਖ ਸੁੱਖ ਲਿਆ ਵਾ ਜਦੋਂ ਗਲ ਨੂੰ ਆਵੇ, ਮਾਂ ਕੋਸੇ ਫਿਰ ਕੁੱਖ ਨੂੰ ਬਾਪੂ ਕੁਰਲਾਵੇ। ਮਾਂ ਕੋਸੇ ਫਿਰ ਕੁੱਖ ਨੂੰ ਬਾਪੂ ਕੁਰਲਾਵੇ। ਚਾਵਾਂ ਲਾਡਾਂ ਨਾਲ ਪਾਲਿਆ ਬਹਿ ਗਿਆ ਸਿਰ ਚੜ੍ਹ ਕੇ, ਨਿਤ ਕਰੇ ਡਰਾਮੇ ਮਰਨ ਦੇ ਉਹ ਦਰਾਂ 'ਚ ਖੜ ਕੇ। ਚਾਵਾਂ ਲਾਡਾਂ ਨਾਲ ਪਾਲਿਆ ਬਹਿ ਗਿਆ ਸਿਰ ਚੜ੍ਹ ਕੇ, ਕਰੇ ਡਰਾਮੇ ਮਰਨ ਦੇ ਨਿਤ ਦਰਾਂ 'ਚ ਖੜ ਕੇ। ਕੁੜੀਆਂ ਦੀ ਬਲੀ ਲੈ ਜੰਮਿਆ ਜਦੋਂ ਮੋਇਆ ਜਾਵੇ, ਮਾਂ ਕੋਸੇ ਫਿਰ ਕੁੱਖ ਨੂੰ ਬਾਪੂ ਕੁਰਲਾਵੇ। ਮਾਂ ਕੋਸੇ ਫਿਰ ਕੁੱਖ ਨੂੰ ਬਾਪੂ ਕੁਰਲਾਵੇ।
ਤੇਰੀ ਮੂਰਤ ਵਿੱਚ ਰੰਗ ਭਰ ਦੇਵਾਂ ਜੇ ਤੂੰ ਚਾਹੇਂ, ਸੂਰਤ ਤੇਰੀ ਨੂੰ ਚੰਨ ਕਰ ਦੇਵਾਂ ਜੇ ਤੂੰ ਚਾਹੇਂ। ਸੂਰਤ ਤੇਰੀ ਨੂੰ ਚੰਨ ਕਰ ਦੇਵਾਂ ਜੇ ਤੂੰ ਚਾਹੇਂ। ਗੁਲਸਤਾਂ ਤੋਂ ਫੁੱਲ ਲਿਆ ਕੇ ਤੇਰੀ ਖਾਤਰ, ਗੁਲਸਤਾਂ ਤੋਂ ਫੁੱਲ ਲਿਆ ਕੇ ਤੇਰੀ ਖਾਤਰ, ਮਹਿਕ ਮਹਿਕ ਤੇਰਾ ਆਂਗਣ ਕਰ ਦੇਵਾਂ ਜੇ ਤੂੰ ਚਾਹੇਂ। ਮਹਿਕ ਮਹਿਕ ਤੇਰਾ ਆਂਗਣ ਕਰ ਦੇਵਾਂ ਜੇ ਤੂੰ ਚਾਹੇਂ। ਦਰਸ ਤੇਰੇ ਨੂੰ ਤਰਸ ਰਿਹਾ ਹਾਂ ਮੈਂ ਅਰਸੇ ਤੋਂ, ਦਰਸ ਤੇਰੇ ਨੂੰ ਤਰਸ ਰਿਹਾ ਹਾਂ ਅਰਸੇ ਤੋਂ ਸੱਜਣੀ, ਤੇਰੇ ਰਾਹੀਂ ਚਾਨਣ ਕਰ ਦੇਵਾਂ ਜੇ ਤੂੰ ਚਾਹੇਂ। ਤੇਰੇ ਰਾਹੀਂ ਚਾਨਣ ਕਰ ਦੇਵਾਂ ਜੇ ਤੂੰ ਚਾਹੇਂ। ਉਤਰੇ ਉਤਰੇ ਚਿਹਰੇ ਚੱਲਣ ਖੁਸ਼ ਹਵਾਵਾਂ, ਉਤਰੇ ਉਤਰੇ ਚਿਹਰੇ ਚੱਲਣ ਖੁਸ਼ਕ ਹਵਾਵਾਂ, ਪੌਣਾਂ ਦੇ ਵਿੱਚ ਸ਼ਬਨਮ ਭਰ ਦੇਵਾਂ ਜੇ ਤੂੰ ਚਾਹੇਂ। ਪੌਣਾਂ ਦੇ ਵਿੱਚ ਸ਼ਬਨਮ ਭਰ ਦੇਵਾਂ ਜੇ ਤੂੰ ਚਾਹੇਂ।
ਨੇ ਇੱਥੇ ਜ਼ਿੰਦਗੀ ਜਿਊਣ ਦੇ ਵੱਖਰੇ ਢੰਗ ਨੇ ਇੱਥੇ। ਹਰ ਬੰਦੇ ਦੇ ਕਈ ਰੰਗ ਨੇ ਇੱਥੇ, ਜ਼ਿੰਦਗੀ ਜਿਊਣ ਦੇ ਵੱਖਰੇ ਢੰਗ ਨੇ ਇੱਥੇ। ਮੁੱਕਦਿਆਂ ਮੁਕਾਇਆਂ ਮੁੱਕਦੇ ਨਾ ਜੱਬ, ਮੁੱਕਿਆਂ ਮੁਕਾਇਆਂ ਮੁੱਕਦੇ ਨਾ ਜੱਬ, ਨਿਤ ਨਵਾਂ ਜੱਬ ਕੋਈ ਦਿਖ ਜਾਂਦਾ। ਸੁੱਖ ਵੇਲੇ ਰੱਬ ਦਿਖਦਾ ਨਾ, ਦੁੱਖ ਵੇਲੇ ਰੱਬ ਦਿਖ ਜਾਂਦਾ।
ਹੁਣ ਈਨ ਮਨਾਉਣੀ ਸੌਖੀ ਹੈ, ਹੁਣ ਈਨ ਮਨਾਉਣੀ ਸੌਖੀ ਹੈ, ਜ਼ਮੀਰ ਕਿਸੇ ਦੇ ਸੀਨੇ ਲੱਭਦਾ ਨਾ। ਬੰਦਾ ਬੰਦੇ ਦਾ ਹੋਇਆ ਫਿਰੇ ਵੈਰੀ, ਅੱਜ ਕੱਲ੍ਹ ਆਪਣਿਆਂ ਨੂੰ ਵੀ ਛੱਡਦਾ ਨਾ। ਹੁਣ ਈਨ ਮਨਾਉਣੀ ਸੌਖੀ ਹੈ, ਜ਼ਮੀਰ ਕਿਸੇ ਦੇ ਸੀਨੇ ਲੱਭਦਾ ਨਾ। ਬੰਦਾ ਬੰਦੇ ਦਾ ਹੋਇਆ ਫਿਰੇ ਵੈਰੀ, ਅੱਜ ਕੱਲ੍ਹ ਆਪਣਿਆਂ ਨੂੰ ਵੀ ਛੱਡਦਾ ਨਾ। ਦੁਨੀਆ ਦੇ ਕਿਹੋ ਜਿਹੇ ਰੰਗ ਮੈਂ ਦੇਖੇ, ਬੰਦਾ ਚੰਦ ਪੈਸਿਆਂ ਪਿੱਛੇ ਵਿਕ ਜਾਂਦਾ। ਸੁੱਖ ਵੇਲੇ ਰੱਬ ਦਿਖਦਾ ਨਹੀਂ, ਦੁੱਖ ਵੇਲੇ ਰੱਬ ਦਿਖ ਜਾਂਦਾ। ਇਹ ਦੁਨੀਆ ਬੜੀ ਮਤਲਬੀ ਹੈ, ਇਹ ਦੁਨੀਆ ਬੜੀ ਮਤਲਬੀ ਹੈ, ਮਤਲਬ ਦੇ ਸਭ ਰਿਸ਼ਤੇ ਨਾਤੇ। ਇਹ ਦੁਨੀਆ ਬੜੀ ਮਤਲਬੀ ਹੈ, ਮਤਲਬ ਦੇ ਸਭ ਰਿਸ਼ਤੇ ਨਾਤੇ। ਕੋਈ ਕਿਸੇ ਦੀ ਗੱਲ ਨੂੰ ਸੁਣਦਾ ਨਾ, ਹਰ ਕੋਈ ਖੁਦ ਨੂੰ ਸਿਆਣਾ ਆਖੇ। ਜਦ ਤੱਕ ਖਾਵੇ ਨਾ ਬੰਦਾ ਧੋਖੇ, ਜਦ ਤੱਕ ਬੰਦਾ ਖਾਵੇ ਨਾ ਧੋਖੇ, ਮਨ ਕਿਸੇ ਬੰਦੇ ਦਾ ਟਿਕਦਾ ਨਾ। ਦੁੱਖ ਵੇਲੇ ਰੱਬ ਦਿਖ ਜਾਂਦਾ ਹੈ, ਸੁੱਖ ਵੇਲੇ ਰੱਬ ਦਿਖਦਾ ਨਾ। ਦੁੱਖ ਵੇਲੇ ਰੱਬ ਦਿਖ ਜਾਂਦਾ ਹੈ, ਸੁੱਖ ਵੇਲੇ ਰੱਬ ਦਿਖਦਾ ਨਾ, ਸੁੱਖ ਵੇਲੇ ਰੱਬ ਦਿਖਦਾ ਨਾ। ਸੋ ਇਹ ਮੇਰੀ ਛੋਟੀ ਜਿਹੀ ਰਚਨਾ ਸੀਗੀ, ਰੱਬ ਦਿਖਦਾ ਨਾ। ਬਹੁਤ ਬਹੁਤ ਧੰਨਵਾਦ ਜੀ।
ਉਹ ਤਾਂ ਉੱਗਿਆ ਸੀ ਕੋਈ ਸੁੱਤੀ ਚੇਤਨਾ ਜਗਾਵਾਂ, ਦੋਹੇ ਜ਼ਿੰਦਗੀ ਦੇ ਲਿਖਾਂ ਗੀਤ ਆਦਰਸ਼ਾਂ ਦੇ ਗਾਵਾਂ। ਉਹ ਸੀ ਜ਼ਿੰਦਗੀ ਦਾ ਰਹਿਬਰ, ਨਾ ਸੀ ਮੌਤ ਦਾ ਪੁਜਾਰੀ, ਜੋ ਵੀ ਹੋਈ ਅਣਹੋਣੀ ਖੇਡ ਫਰੰਗੀ ਖੇਡੀ ਸਾਰੀ। ਰੋਸ਼ਨੀਆਂ ਪਾਇਆ, ਰਤ ਗੈਰਤ ਦੀ ਪਾ ਕੇ ਜਾਗ ਅਣਖਾਂ ਦਾ ਲਾਇਆ, ਮਰ ਮਰ ਜਿਉਂਦਿਆਂ ਨੂੰ ਜਿਉ ਕੇ ਮਰਨਾ ਸਿਖਾਇਆ। ਖਟਕੜ ਕਲਾਂ 'ਚ ਆਗਾਜ਼ ਹੋਇਆ ਸੁਰਖ ਸਵੇਰ ਦਾ, ਨਾਂ ਰੱਖਿਆ ਭਗਤ ਮਾਤਾ ਮਰਦ ਦਲੇਰ ਦਾ। ਬਾਗ ਜਲਿਆਂ ਦਾ ਸਾਕਾ ਡੁੱਲੇ ਖੂਨ ਦੀ ਜ਼ਬਾਨੀ, ਬੇਕਸਾਂ ਦੇ ਪਿੰਡੇ ਲਾਸ਼ਾਂ ਐਸੀ ਪਾ ਗਈਆਂ ਕਹਾਣੀ। ਛਿੱਟ ਜ਼ੁਲਮ ਦੀ ਕੋਈ ਸੀਨੇ ਛਾਪ ਛੱਡ ਗਈ, ਦਿਲ ਸੂਰਮੇ ਦੇ ਵਿੱਚੋਂ ਸੂਹੀ ਲਾਟ ਕੱਢ ਗਈ। ਲਹੂ ਖਾ ਗਿਆ ਉਬਾਲਾ ਫਿਰ ਬਾਂਕੇ ਸ਼ੇਰ ਦਾ, ਨਾਂ ਰੱਖਿਆ ਭਗਤ ਮਾਤਾ ਮਰਦ ਦਲੇਰ ਦਾ।
ਕੀਤੀ ਨਾ ਪੜ੍ਹਾਈ, ਬਹੁਤਾ ਦੇਖਦਾ ਸੀ ਟੀਵੀ, ਕੱਲ੍ਹ ਹਿੰਦੀ ਵਾਲਾ ਪੇਪਰ ਖਰਾਬ ਹੋ ਗਿਆ। ਬੱਚਾ ਮਾਰਦਾ ਬਹਾਨੇ, ਕਹਿੰਦਾ ਡੇਂਗੂ ਵਾਲਾ ਮੰਮੀ ਇਹ ਬੁਖਾਰ ਹੋ ਗਿਆ। ਮੁੰਡਾ ਮਾਰਦਾ ਬਹਾਨੇ, ਕਹਿੰਦਾ ਡੇਂਗੂ ਵਾਲਾ ਮੰਮੀ ਇਹ ਬੁਖਾਰ ਹੋ ਗਿਆ। ਬੱਚਾ ਮਾਰਦਾ ਬਹਾਨੇ। ਸਰਾਂ ਨੇ ਪੜ੍ਹਾਇਆ ਕਦੇ ਪੀੜ ਵੀ ਨਾ ਲਾਇਆ ਨੀ।
ਲੰਗੇ ਡੰਗ ਪੈਰ ਮੈਂ ਸਕੂਲ ਵਿੱਚ ਪਾਇਆ ਨੀ, ਸਕੂਲ ਵਿੱਚ ਪਾਇਆ ਨੀ। ਸਰਾਂ ਨੇ ਪੜ੍ਹਾਇਆ ਕਦੇ ਪੀੜ ਵੀ ਨਾ ਲਾਇਆ ਨੀ। ਲੰਗੇ ਡੰਗ ਪੈਰ ਮੈਂ ਸਕੂਲ ਵਿੱਚ ਪਾਇਆ ਨੀ, ਸਕੂਲ ਵਿੱਚ ਪਾਇਆ ਨੀ। ਅਜੇ ਮੈਥ ਵਾਲੇ ਪੇਪਰ ਦਾ ਭਾਰ ਹੋ ਗਿਆ, ਮੁੰਡਾ ਮਾਰਦਾ ਬਹਾਨੇ, ਕਹਿੰਦਾ ਡੇਂਗੂ ਵਾਲਾ ਮੰਮੀਏ ਬੁਖਾਰ ਹੋ ਗਿਆ। ਬੱਚਾ ਮਾਰਦਾ ਬਹਾਨੇ, ਕਹਿੰਦਾ ਡੇਂਗੂ ਵਾਲਾ ਮੰਮੀਏ ਬੁਖਾਰ ਹੋ ਗਿਆ। ਬੱਚਾ ਮਾਰਦਾ ਬਹਾਨੇ।
ਦੀ ਕੋਈ ਗੱਲ ਛੇੜ ਜਾ ਪਿਆਰਾਂ ਦੀ, ਆ ਲੈ ਜਾ ਖਬਰ ਬਿਮਾਰਾਂ ਦੀ, ਕੋਈ ਗੱਲ ਛੇੜ ਜਾ ਪਿਆਰਾਂ ਦੀ। ਕੁੱਟ ਵਸਲ ਦੀ ਬਾਝੋਂ ਵੇ ਸੱਜਣਾ ਵੇ, ਬੁੱਲ੍ਹ ਸੁੱਕ ਗਏ ਕੱਢਦੇ ਹਾੜੇ ਹਾਂ। ਨਬਜ਼ਾਂ ਤਾਂ ਟੋਕੇ ਦੇਖ ਸਹੀ ਓਏ, ਅਸੀਂ ਇਸ਼ਕ ਤੇਰੇ ਦੇ ਮਾਰੇ ਆਂ। ਅਜ਼ਲਾਂ ਤੋਂ ਨੈਣ ਪਿਆਸੇ ਨੇ ਵੇ ਨਿਤ ਤੱਕਦੇ ਤੇਰੀਆਂ ਰਾਵਾਂ ਨੂੰ, ਕਈ ਵਾਰ ਸੁਨੇਹੇ ਦੇ ਦੇ ਕੇ ਅਸੀਂ ਹੰਭ ਗਏ ਕਾਲੀਆਂ ਕਾਵਾਂ ਨੂੰ। ਅਜ਼ਲਾਂ ਤੋਂ ਨੈਣ ਪਿਆਸੇ ਨੇ ਨਿਤ ਤੱਕਦੇ ਤੇਰੀਆਂ ਰਾਵਾਂ ਨੂੰ, ਕਈ ਵਾਰ ਸੁਨੇਹੇ ਦੇ ਦੇ ਕੇ ਅਸੀਂ ਹੰਭ ਗਏ ਕਾਲੀਆਂ ਕਾਵਾਂ ਨੂੰ। ਇੱਕ ਤੇਰੇ ਬਾਝੋਂ ਵੇ ਸੱਜਣਾ ਵੇ, ਸੁੱਕ ਸੁੱਕ ਕੇ ਹੋ ਗਏ ਮਾੜੇ ਆ। ਨਬਜ਼ਾਂ ਤਾਂ ਟੋਕੇ ਦੇਖ ਸਹੀ ਹਾਏ, ਅਸੀਂ ਇਸ਼ਕ ਤੇਰੇ ਦੇ ਮਾਰੇ ਹਾਂ।
ਕਿ ਇਹਨਾਂ ਨੇ ਆਪਣੇ ਪਿੰਡ ਦੇ ਨਾਲ, ਆਪਣੇ ਇਲਾਕੇ ਦੇ ਨਾਲ ਆਪਣਾ ਸਨੇਹ, ਆਪਣਾ ਲਗਾਵ ਜਿਹੜਾ ਹੈ ਉਹ ਕਾਇਮ ਰੱਖਿਆ ਹੋਇਆ ਹੈ। ਇਸ ਦਾ ਜਿਹੜਾ ਉਦਾਹਰਣ ਇਹੀ ਹੈ ਕਿ ਇੰਨੀ ਦੂਰ ਤੋਂ ਇਹ ਚੱਲ ਕੇ ਖਰੜ ਸਾਹਿਤ ਸਭਾ ਹੋਏ ਜਾਂ ਕੁਰਾਲੀ ਸਾਹਿਤ ਸਭਾ ਹੋਏ, ਬਕਾਇਦਾ ਆਉਂਦੇ ਹਨ ਔਰ ਟਾਈਮ ਸਿਰ ਪਹੁੰਚਦੇ ਹਨ ਅਤੇ ਸ਼ਿਰਕਤ ਕਰਦੇ ਹਨ। ਇਸ ਨੂੰ ਆਪਣਾ ਸੁਭਾਗ ਜਿਹੜਾ ਹੈ ਸਮਝਦੇ ਹਨ। ਸਵੈ ਜੀਵਨੀ ਜਿਹੜੀ ਹੈ ਇਹ ਲੇਖਕ ਦੀ ਆਪਣੇ ਅਨੁਭਵਾਂ ਦੀ ਉਪਜ ਹੁੰਦੀ ਹੈ, ਆਪਣੀ ਜ਼ਿੰਦਗੀ ਦੀ ਕਹਾਣੀ ਹੁੰਦੀ ਹੈ। ਅਸਲ ਦੇ ਵਿੱਚ ਸਵੈ ਜੀਵਨੀ ਕੌਣ ਲਿਖਦਾ ਹੈ? ਸਵੈ ਜੀਵਨੀ ਜਿਹੜਾ ਹੈ ਉਹੀ ਵਿਅਕਤੀ ਲਿਖਦਾ ਹੈ ਜਿਸ ਨੂੰ ਆਪਣੀ ਜੀਵਨ ਦੇ ਉੱਤੇ ਮਾਣ ਹੋਵੇ, ਆਪਣੀਆਂ ਪ੍ਰਾਪਤੀਆਂ ਜਿਹੜੀਆਂ ਹਨ ਗੌਰਵਸ਼ਾਲੀ ਲੱਗਦੀਆਂ ਹੋਣ। ਉਹ ਵਿਅਕਤੀ ਸਵੈ ਜੀਵਨੀ ਨਹੀਂ ਲਿਖਦੇ ਜਿਹੜੇ ਕਿਸੇ ਹੀਣ ਭਾਵਨਾ ਦੇ ਸ਼ਿਕਾਰ ਹੋਣ, ਤੇ ਆਪਣੇ ਆਪ ਦੇ ਉੱਤੇ ਜਿਨ੍ਹਾਂ ਦਾ ਵਿਸ਼ਵਾਸ ਨਾ ਹੋਏ, ਤੋ ਇਹ ਜਿਹੜੀ ਸਵੈ ਜੀਵਨੀ ਹੈ, ਆਮ ਤੌਰ ਦੇ ਉੱਤੇ ਕੋਈ ਪ੍ਰਸਿੱਧ ਵਿਅਕਤੀ ਜਿਹੜਾ ਹੈ ਉਹ ਲਿਖਦਾ ਹੈ। ਨਾਗਰ ਸਿੰਘ ਜੀ ਸੋਹੜਾ ਜਿਹੜੇ ਹਨ, ਇਹ ਕੋਈ ਪ੍ਰਸਿੱਧ ਵਿਅਕਤੀ ਨਹੀਂ, ਕੋਈ ਵੱਡੇ ਸਿਆਸਤਦਾਨ, ਕੋਈ ਵੱਡੇ ਕਲਾਕਾਰ, ਇਸ ਪ੍ਰਕਾਰ ਦੇ ਵਿਅਕਤੀ ਨਹੀਂ ਹਨ, ਸਗੋਂ ਜਨ ਸਧਾਰਨ ਦੀ ਪ੍ਰਤੀਨਿਧਤਾ ਕਰਨ ਵਾਲੇ ਹਨ। ਲੇਕਿਨ ਜਨ ਸਧਾਰਨ ਦਾ ਇਹ ਸਮਾਜ ਨੂੰ ਸਿਰਜਣ ਦੇ ਵਿੱਚ, ਇਸ ਦੇ ਵਿਕਾਸ ਦੇ ਵਿੱਚ ਬਹੁਤ ਅਹਿਮ ਰੋਲ ਹੁੰਦਾ ਹੈ। ਗੁਰੂ ਸਾਹਿਬਾਨ ਨੇ ਇਸ ਗੱਲ ਦੀ ਇੰਪੋਰਟੈਂਸ ਨੂੰ ਸਾਨੂੰ ਸਮਝਾਇਆ ਹੈ। ਦਸਮ ਪਾਤਸ਼ਾਹ ਬਹੁਤ ਬੜੇ ਸਪਸ਼ਟ ਰੂਪ ਦੇ ਵਿੱਚ ਕਹਿੰਦੇ ਹਨ, ਇਨਹੀ ਕੀ ਕਿਰਪਾ ਕੇ ਸਜੇ ਹਮ ਹੈ, ਨਹੀਂ ਮੋਸੇ ਗਰੀਬ ਕਰੋੜ ਪੜੀ। ਸਿੱਖ ਧਰਮ ਦੀ ਇਹ ਬਹੁਤ ਵੱਡੀ ਦੇਣ ਹੈ ਕਿ ਸਧਾਰਨ ਤੋਂ ਸਧਾਰਨ ਵਿਅਕਤੀ ਨੂੰ ਵੀ ਉਹਨਾਂ ਨੇ ਮਹੱਤਵ ਜਿਹੜਾ ਹੈ ਪ੍ਰਦਾਨ ਕੀਤਾ। ਇਸੇ ਗੱਲ ਕਰਕੇ ਗੁਰੂ ਨਾਨਕ ਸਾਹਿਬ ਜਿਹੜਾ ਹਨ, ਭਾਈ ਲਾਲੋ ਦੇ ਘਰ ਦੇ, ਜਿਸ ਕੀ ਜਾਤ ਔਰ ਕੁਲ ਨਹੀਂ, ਸਰਦਾਰੀ ਨਾ ਮਿਲੀ ਕਦਾਹੀ, ਤਿਨਹੀ ਕੋ ਸਰਦਾਰ ਬਣਾਊ। ਭਾਈ ਰਤਨ ਸਿੰਘ ਜੀ ਭੰਗੂ ਦੱਸਦੇ ਹਨ ਕਿ ਜਿਹੜੇ ਅਣਗੌਲੇ ਲੋਕ ਹਨ, ਉਹਨਾਂ ਨੂੰ ਹੀ ਬਾਦਸ਼ਾਹੀਆਂ ਬਖਸ਼ਣ ਦੇ ਵਾਸਤੇ ਗੁਰੂ ਸਾਹਿਬ ਨੇ ਜਿਹੜਾ ਹੈ ਆਪਣਾ ਸੰਘਰਸ਼ ਕੀਤਾ ਤੇ ਇੱਕ ਵੱਡੀ ਕ੍ਰਾਂਤੀ ਦਾ ਆਗਾਜ਼ ਕੀਤਾ। ਦਰਸ਼ਨ ਦੇ ਨਾਲ ਤੇ ਅਕਾਲ ਪੁਰਖ ਦੀ ਕਿਰਪਾ ਦੇ ਨਾਲ ਮੈਂ ਕਰ ਸਕਿਆ, ਮੇਰਾ ਮੁਝ ਮੈਂ ਕੁਛ ਨਹੀਂ, ਜੋ ਕੁਛ ਹੈ ਸੋ ਤੇਰਾ। ਉਸ ਭਾਵਨਾ ਨੂੰ ਇਹ ਵਰਸੋਏ ਹੋਏ।
ਸਕਦੇ ਹਾਂ ਵੀ ਸਟੱਡੀ ਤੱਕ, ਖਾਸ ਕਰ ਇਹਨਾਂ ਨੇ MA ਜਿਹੜਾ ਆਪਣੀ ਸਟੱਡੀ ਦਾ ਨਾਲ ਲਾਇਆ। ਮੈਂ ਬੈਠੀ ਬੈਠੀ ਹੁਣੇ ਪੜ੍ਹਨਾ ਸ਼ੁਰੂ ਕੀਤਾ ਸੀ, ਆਪਣੀ ਛੋਟੀ ਜਿਹੀ ਰਚਨਾ ਵੀ ਕਹਾਂਗੀ ਅਤੇ ਪੁਸਤਕ ਬਾਰੇ ਵੀ ਪੜ੍ਹਨਾ ਸ਼ੁਰੂ ਕੀਤਾ। ਜਿਵੇਂ ਸਾਡਾ ਪੇਂਡੂ ਪਿਛੋਕੜ ਹੈਗਾ ਹੀ ਹੈ ਪਹਿਲਾਂ ਵੀ, ਵੀ ਜਿਹੜਾ ਸੰਘਰਸ਼ ਹੈ ਉਹ ਪਹਿਲੇ ਇਨਸਾਨਾਂ ਦੇ ਨਾਲ ਚੱਲਦਾ ਸੀ ਅਤੇ ਬੈਸਟ ਵੀ ਸੀ। ਅੱਜ ਹੋਰ ਤਰ੍ਹਾਂ ਦਾ ਸੰਘਰਸ਼ ਹੈ, ਪਰ ਮੇਰੇ ਖਿਆਲ ਵਿੱਚ ਜਿਹੜਾ ਪਹਿਲਾਂ ਸੰਘਰਸ਼ ਸੀ ਨਾ ਸਾਂਝੇ ਪਰਿਵਾਰਾਂ ਦੇ ਵਿੱਚ ਕੀਤਾ ਹੋਇਆ, ਉਹ ਸਾਡੇ ਜਿਹੜਾ ਮਨੁੱਖੀ ਜਾਮਾ ਅਸੀਂ ਲੈ ਕੇ ਆਏ ਹਾਂ, ਇਹਦੀ ਪਰਸਨੈਲਿਟੀ ਆਲ ਓਵਰ ਡਿਵੈਲਪ ਕਰਦਾ ਸੀ, ਹਰ ਪੱਖ ਤੋਂ ਡਿਵੈਲਪਮੈਂਟ ਹੁੰਦੀ ਸੀ। ਖੇਤੀ ਦਾ ਕਿੱਤਾ ਅਜਿਹਾ ਕਿੱਤਾ ਸੀਗਾ ਜਿਹੜਾ ਸਬਰ, ਸੰਤੋਖ, ਮਿਹਨਤ, ਸਰੀਰ ਬਹੁਤ ਕੁਛ ਬਖਸ਼ਦਾ ਸੀ। ਆਮਦ ਲਈ ਚਿਰਾਗ ਜਲੇ ਮੇਰੇ ਦਰਾਂ ਅੰਦਰ, ਸੀ ਅੰਬਰ ਉਹ ਕਿਵੇਂ ਸਿਮਟਦਾ ਮੇਰੇ ਪਰਾਂ ਅੰਦਰ। ਬੂਹੇ ਬਾਰੀਆਂ ਕੰਧਾਂ ਥੀਂ ਤਾਂ ਹਰ ਕੋਈ ਛੱਤ ਲੈਂਦਾ, ਬੂਹੇ ਬਾਰੀਆਂ ਕੰਧਾਂ ਥੀਂ ਤਾਂ ਹਰ ਕੋਈ ਛੱਤ ਲੈਂਦਾ, ਬੜਾ ਹੀ ਫਰਕ ਹੁੰਦਾ ਹੈ ਮਕਾਨਾਂ ਤੇ ਘਰਾਂ ਅੰਦਰ, ਬੜਾ ਹੀ ਫਰਕ ਹੁੰਦਾ ਹੈ ਮਕਾਨਾਂ ਤੇ ਘਰਾਂ ਅੰਦਰ।
ਸਰਦਾਰ ਨਾਗਰ ਸਿੰਘ ਜੀ, ਜਿਵੇਂ ਮਾਸਟਰ ਜੀ ਨੇ ਦੱਸਿਆ ਕਿ ਬਿਲਕੁਲ ਮੇਰੇ ਪੜੋਸੀ ਤੇ ਇਹ ਮਿਹਨਤ ਦੇ ਵਿੱਚ ਜਿਵੇਂ ਇਹਨਾਂ ਨੇ ਆਪਣੀ ਕਿਤਾਬ ਦੇ ਵਿੱਚ ਜੇ ਪੜ੍ਹੀ ਹੈ, ਤੁਸੀਂ ਦੇਖਿਆ ਵੀ ਜਿਸ ਤਰ੍ਹਾਂ ਇਹਨਾਂ ਨੇ ਦੱਸਿਆ ਹੈ ਕਿੰਨੀ ਮਿਹਨਤ ਅਤੇ ਕਿੰਨੀ ਮਜਬੂਰੀ ਵਿੱਚ ਜ਼ਿੰਦਗੀ ਪਾਸ ਕਰਨੀ ਪਈ, ਇਹ ਬਿਲਕੁਲ ਹਕੀਕਤ ਹੈ। ਮੈਂ ਅੱਖਰ ਅੱਖਰ ਪੜ੍ਹਿਆ ਕਿਤਾਬ ਦਾ, ਇਹ ਬਿਲਕੁਲ ਸੱਚਾਈ ਹੈ। ਇਹ ਬਹੁਤ ਮਿਹਨਤ ਉਹਦੇ ਚੋਂ ਨਿਕਲੇ ਹੈ ਅਤੇ ਜਿਸ ਤਰ੍ਹਾਂ ਕਹੇ ਸੈਲਫ ਮੇਡ ਵਾਲੀ ਗੱਲ ਹੈ। ਮੇਰੇ ਘਰ ਤੋਂ ਇਹਨਾਂ ਦੇ ਘਰ ਦਾ ਰਾਤ ਨੂੰ ਲਾਈਟ ਬਲਦੀ ਬਿਲਕੁਲ ਦਿਖਦੀ ਹੁੰਦੀ ਸੀ। ਮੈਂ ਦੇਖਦਾ ਹੁੰਦਾ ਵੀ ਇਹ ਸੌਂਦੇ ਪਤਾ ਨਹੀਂ ਕਾਹਦਾ। ਮੈਂ ਕਈ ਵਾਰ ਸੋਚਣਾ ਵੀ ਅੱਜ ਮੈਂ ਇਹਦੇ ਬਾਅਦ ਪੈਣਾ। ਮੈਂ ਵੀ ਕਾਫੀ ਮਿਹਨਤੀ ਸੀ ਆਪਣੇ ਆਪ ਟਾਈਮ 'ਚ। ਮੈਂ ਕਿਹਾ ਮੈਂ ਅੱਜ ਇਹਦੇ ਬਾਅਦ ਪੈਣਾ, ਮੈਂ ਇਹਦੀ ਲਾਈਟ ਬਲਦੀ ਦੇਖੀ ਜਾਣੀ ਹੈ। ਇਹਨਾਂ ਨੇ ਮੈਨੂੰ ਇੱਕ ਵਾਰ ਵੀ ਮੌਕਾ ਨਹੀਂ ਦਿੱਤਾ ਹੈਗਾ। ਖੈਰ ਸਾਰੀ ਰਾਤ ਪੜ੍ਹਦੇ ਤੇ ਮੈਨੂੰ ਇਸ ਤਰ੍ਹਾਂ ਲੱਗਦਾ ਇਹ ਐਡੇ ਮਿਹਨਤੀ ਬੰਦੇ ਦੇ। ਪਰ ਜਿਵੇਂ ਇਹਨਾਂ ਨੇ ਆਪਣੇ ਜ਼ਿੰਦਗੀ ਦਾ ਇਹਦੇ 'ਚ ਵਰਣਨ ਕਰਿਆ ਵੀ ਇਸ ਤਰ੍ਹਾਂ ਖੇਤਾਂ 'ਚ ਵੀ ਕੰਮ ਕਰਨਾ ਪੈਂਦਾ ਸੀ, ਪੈਸਾ ਨਹੀਂ ਸੀ ਮਿਲਦਾ ਫਲਾਣਾ, ਪਰ ਉਸ ਟਾਈਮ ਸਮਾਜ ਦੀ ਕੁਛ ਨਾ ਹਾਲਤ ਐਸੀ ਹੋਈ, ਲਗਭਗ ਸਾਰੇ ਘਰਾਂ ਦੇ ਨਾ ਇਸ ਤਰ੍ਹਾਂ ਦੀ ਹਾਲਤ ਆ।
ਹੁੰਦੀਆਂ ਜੇ ਨਾ ਪੈੜਾਂ ਨੰਗੀਆਂ ਹੁੰਦੀਆਂ ਦੂਰ ਦੁਰਾਡਿਆਂ ਰਾਵਾਂ ਨੂੰ। ਸਭ ਦੀ ਇੱਥੇ ਕੋਈ ਨਾ ਕੋਈ ਮਜਬੂਰੀ ਏ, ਕੋਈ ਪਰਦੇਸੀ ਘਰ ਨਹੀਂ ਛੱਡਦਾ ਚਾਵਾਂ ਨੂੰ। ਵੇਲਾ ਸੀ ਕੁਝ ਵਿਗੜ ਜਾਵੇ ਮਾਪਿਆਂ ਨੂੰ ਫਿਕਰ ਜਿਹਾ, ਨਸ਼ਿਆਂ ਦਾ ਹੜ੍ਹ ਚੜ੍ਹਿਆ ਆਉਂਦਾ ਖਬਰਾਂ ਦੇ ਵਿੱਚ ਜ਼ਿਕਰ ਜਿਹਾ। ਜੇ ਡਾਕੇ ਮਾਰੀਏ ਪੈ ਜਾਣ ਫਿਕਰ ਭਰੀਆਂ ਮਾਵਾਂ ਨੂੰ। ਸਭ ਦੀ ਇੱਥੇ ਕੋਈ ਨਾ ਕੋਈ ਮਜਬੂਰੀ ਏ, ਕੋਈ ਪਰਦੇਸੀ ਘਰ ਨਹੀਂ ਛੱਡਦਾ ਚਾਵਾਂ ਨੂੰ।
ਕਈ ਸਹਾਰੇ ਪੱਥਰ, ਸਿਤਮ ਕਈ ਦੇਹੀਂ ਤੇ ਸਹਿ ਕੇ, ਸਿਤਮ ਕਈ ਦੇਹੀਂ ਤੇ ਸਹਿ ਕੇ, ਬਣ ਹੀਰੇ ਜਾਣ ਦੁਲਾਰੇ ਪੱਥਰ। ਮੂਰਤੀਆਂ ਬਣ ਮੰਦਰ ਪਹੁੰਚਣ, ਮੂਰਤੀਆਂ ਬਣ ਮੰਦਰ ਪਹੁੰਚਣ, ਕਿੰਨੇ ਹੀ ਜਾਣ ਸ਼ਿੰਗਾਰੇ ਪੱਥਰ। ਇਨਸਾਨਾਂ ਦੀ ਕਦਰ ਨਾ ਇੱਥੇ, ਇਨਸਾਨਾਂ ਦੀ ਕਦਰ ਨਾ ਇੱਥੇ, ਜਾਵਣ ਪਰ ਸਤਿਕਾਰੇ ਪੱਥਰ। ਜਦ ਉਹਨੇ ਮੂੰਹ ਮੋੜਿਆ ਮੈਥੋਂ, ਜਦ ਉਹਨੇ ਮੂੰਹ ਮੋੜਿਆ ਮੈਥੋਂ, ਜਜ਼ਬਾਤ ਉਹਦੇ ਹੋਏ ਸਾਰੇ ਪੱਥਰ। ਮੇਰੇ ਲੇਖੀਂ ਲਿਖਦੀਂ ਰੱਬਾ, ਮੇਰੇ ਲੇਖੀਂ ਲਿਖਦੀਂ ਰੱਬਾ, ਉਹਦੀਆਂ ਰਾਹਾਂ ਦੇ ਸਾਰੇ ਪੱਥਰ।
ਸਰਦੀ ਹੋਵੇ, ਰੋਹੀ ਹੋਵੇ ਜਾਂ ਹੋਵੇ ਬਰਸਾਤਾਂ ਜੀ, ਮਿਹਨਤ ਕੀਤੀ ਬਾਪੂ ਨੇ ਹਰ ਵਿੱਚ ਹਾਲਾਤਾਂ ਜੀ। ਸਰਦੀ ਹੋਵੇ, ਰੋਹੀ ਹੋਵੇ ਜਾਂ ਹੋਵੇ ਬਰਸਾਤਾਂ ਜੀ, ਮਿਹਨਤ ਕੀਤੀ ਬਾਪੂ ਨੇ ਹਰ ਵਿੱਚ ਹਾਲਾਤਾਂ ਜੀ। ਖੱਦਰ ਪਾ ਕੇ ਵਿੱਚ ਗਰੀਬੀ, ਖੱਦਰ ਪਾ ਕੇ ਵਿੱਚ ਗਰੀਬੀ, ਉਸਨੇ ਸਮਾਂ ਲੰਘਾਇਆ ਸੀ। ਸਾਡੀ ਹਰ ਇੱਕ ਖੁਸ਼ੀ ਨੂੰ ਉਸਨੇ ਆਪ ਪੁਗਾਇਆ ਜੀ।
ਏ ਪੰਜਾਬੋਂ ਮੈਨੂੰ ਦੱਸੀ ਕੋਈ ਵਤਨਾਂ ਦੀ ਸਾਰ ਨੀ, ਦੱਸੀ ਕੋਈ ਵਤਨਾਂ ਦੀ ਸਾਰ ਨੀ। ਇੱਕ ਮੈਨੂੰ ਰੰਗਲਾ ਪੰਜਾਬ ਚੇਤੇ ਆਉਂਦਾ, ਦੂਜਾ ਭੁੱਲਦਾ ਨੀ ਅਮੜੀ ਦਾ ਪਿਆਰ ਨੀ, ਭੁੱਲਦਾ ਨੀ ਅਮੜੀ ਦਾ ਪਿਆਰ ਨੀ।
ਕਿੰਨੇ ਸਾਲਾਂ ਤੋਂ ਕੰਨ ਸੂਆਂ ਕੰਨੀ ਪੈਣ, ਕਹਿੰਦੇ ਪੱਤਾ ਪੱਤਾ ਸੜ ਗਿਆ ਗੁਲਾਬ ਦਾ। ਕੋਈ ਕਹਿੰਦਾ ਹੋ ਗਈ ਐ ਜ਼ਮੀਨ ਸਾਰੀ ਲਾਲ, ਖੂਨ ਗਿੱਠ ਗਿੱਠ ਵਹਿ ਗਿਆ ਪੰਜਾਬ ਦਾ। ਸਾੜਦੀ ਰਹੀ ਤੂੰ ਆ ਕੇ ਤੱਤੀ ਲੋ ਦੇ ਨਾਲ, ਤੇਰਾ ਠੰਡਾ ਬੁੱਲਾ ਆਇਆ ਪਹਿਲੀ ਵਾਰ ਨੀ। ਇੱਕ ਮੈਨੂੰ ਰੰਗਲਾ ਪੰਜਾਬ ਚੇਤੇ ਆਉਂਦਾ, ਦੂਜਾ ਭੁੱਲਦਾ ਨੀ ਅਮੜੀ ਦਾ ਪਿਆਰ ਨੀ, ਭੁੱਲਦਾ ਨੀ ਅਮੜੀ ਦਾ ਪਿਆਰ ਨੀ।
ਜਿਹੜਾ ਤੁਸੀਂ ਮੇਰੀ ਇਸ ਕਿਤਾਬ ਨੂੰ ਬਹੁਤ ਵੱਡਾ ਹੁੰਗਾਰਾ ਦਿੱਤਾ ਹੈ, ਉਹ ਹੁੰਗਾਰਾ ਅਸਲੀਅਤ ਤੋਂ ਇੱਕ ਵੀ ਪਰਸੈਂਟ ਵੀ ਬਾਹਰ ਨਹੀਂ ਹੈ। ਉਹ ਕਹਿੰਦਾ ਬੁੱਕਲ ਦੇ ਵਿੱਚ ਜਿਹੜਾ ਲੇਖਕ ਨਾ ਰੱਖੇ ਉਹ ਲੇਖਕ ਹੁੰਦਾ ਹੈ। ਮੈਂ ਬੁੱਕਲ ਵਿੱਚ ਕੁਝ ਨਹੀਂ ਰੱਖਿਆ, ਹਰ ਮੋੜ 'ਤੇ ਘਨੇੜੀ, ਵਕਤ ਦੀ ਘਨੇੜੀ ਚੜ੍ਹਿਆ, ਜਿਹੋ ਜਿਹਾ ਵਕਤ ਆ ਗਿਆ ਉਹੋ ਜਿਹਾ ਹੰਢਾਇਆ। ਜ਼ਿੰਦਗੀ ਦੇ ਵਿੱਚ ਇਹੋ ਜਿਹਾ ਵਕਤ ਯਾਦ ਕੀਤਾ। ਜਰਨੈਲ ਸਿੰਘ ਨੇ ਦੱਸਿਆ ਵੀ ਸਾਰੀ ਰਾਤ ਲਾਈਟ ਬਲਦੀ ਸੀ, ਪੜ੍ਹਨੇ ਵਾਲੇ ਬੱਚੇ ਆਮ ਸੌਂ ਵੀ ਜਾਂਦੇ ਹੈ, ਸੌਂ ਵੀ ਜਾਂਦਾ ਹੋਵਾਂਗਾ, ਯਾਦ ਨਹੀਂ, ਫੇਰ ਉੱਠ ਲੈ ਜਾਂਦਾ ਪੜ੍ਹਨ। ਲੇਕਿਨ ਉਹ ਸਮੇਂ ਦੀ ਮਾਰ ਸੀਗੀ, ਸਮੇਂ ਦੀ ਮਾਰ, ਪੈਸੇ ਦੀ ਮਾਰ। ਮੇਰੇ ਫਾਦਰ ਸਾਹਿਬ ਮੇਰੇ ਨਾਲ ਕਿ ਦਿੱਲੀ ਪੁਲਿਸ ਸੀਗੇ ਜੀ 50 ਤੋਂ 64 ਤੱਕ, ਫਿਰ ਉਹਨਾਂ ਨੇ ਛੱਡ ਕੇ ਆਪਣਾ ਕਾਰੋਬਾਰ ਕੀਤਾ ਸੀ ਟਰਾਂਸਪੋਰਟ ਦਾ। ਸਾਡਾ ਪਰਿਵਾਰ ਸਾਰਾ ਅੱਜ ਤੱਕ ਉੱਥੇ ਹੀ ਜੁੜਿਆ ਹੋਇਆ ਹੈ, ਮੇਰੇ ਤੋਂ ਬਿਨਾਂ ਕੋਈ ਪੜ੍ਹ ਨਹੀਂ ਸਕਿਆ ਅੱਜ ਤੱਕ। ਇੱਕ ਮੇਰਾ ਬੇਟਾ ਜਿਹੜਾ ਕਿ ਮੈਂ ਬੀਟੈਕ ਕਰਾ ਕੇ ਇੱਕ ਇੰਟਰਨੈਸ਼ਨਲ ਸਪੋਰਟਸਮੈਨ ਹੈ, ਉਹਨੂੰ ਸਿਰੇ ਲਗਾਇਆ ਹੈ। ਇੰਟਰਨੈਸ਼ਨਲ ਸਪੋਰਟਸਮੈਨ ਨੂੰ ਮਹਾਰਾਜਾ ਰਣਜੀਤ ਸਿੰਘ ਅਵਾਰਡ ਮਿਲਿਆ ਹੋਇਆ 2 ਲੱਖ ਪ੍ਰਕਾਸ਼ ਸਿੰਘ ਬਾਦਲ ਜੀ ਨੇ 2002 ਦੇ ਵਿੱਚ, 2006 ਦੇ ਵਿੱਚ ਆਪਣਾ ਸਰਦਾਰ ਮੈਨੂੰ ਉਹ ਸਮਾਂ ਯਾਦ ਕਰਕੇ ਜਰਨੈਲ ਸਿੰਘ ਜੀ ਬੈਠੇ ਹੈ, ਕਤਰਾ ਸਾਹਿਬ ਬੈਠੇ ਹੈ, ਖਾਸ ਕਰਕੇ ਹੋਰ ਵੀ ਹੈਗੇ ਹੈ ਬੱਚੇ ਸਾਡੇ, ਇਹ ਮੇਰੇ ਹਮ ਉਮਰ ਦੇ ਹੈ, ਉਹ 5, 7, 10 ਸਾਲ ਛੋਟੇ ਹੋਣਗੇ, ਇਹ 2-3 ਸਾਲ ਛੋਟੇ ਹੈ। ਇਹਨਾਂ ਦਾ ਬਿਲਕੁਲ ਮੇਰੀ ਲਾਈਟ ਪੜ੍ਹਨ ਦੀ ਕਮਰੇ ਦਿਖਦੀ ਹੁੰਦੀ ਸੀ, ਲੇਕਿਨ ਇਹਨਾਂ ਨੂੰ ਇਸ ਟਾਈਮ ਗੁੱਸਾ ਨਹੀਂ ਕਰਨਾ ਚਾਹੀਦਾ। ਇਹਨਾਂ ਦਾ ਪੜ੍ਹਾਈ ਵਾਲਾ ਕਮਰਾ, ਛੋਟੀ ਜਿਹੀ ਇੱਕ ਅਲਮਾਰੀ ਸੀਗੀ, ਘਰ ਨੂੰ ਪਲਸਤਰ ਨਹੀਂ ਸੀ ਹੋਇਆ ਹੋਇਆ, ਤੂੜੀ ਵਾਲੇ ਮੰਜੇ 'ਚ ਇਹਨਾਂ ਦਾ ਕੋਠਾ ਸੀਗਾ।
ਉਸ ਟਾਈਮ ਹੀ ਇੱਦਾਂ ਦਾ ਸੀ। ਉਸ ਪੇਪਰ 'ਚ ਮੇਰੇ ਸਭ ਤੋਂ ਵੱਧ ਨੰਬਰ ਸੀ। ਇਹੋ ਜਿਹੇ ਹਾਲਾਤਾਂ 'ਚੋਂ ਲੰਘ ਕੇ ਉਹ ਸਾਡਾ ਪਰਿਵਾਰ ਤਾਂ ਪਹਿਲਾਂ ਹੀ ਦੱਸਿਆ ਵੀ ਕੋਈ ਪੜ੍ਹਾਉਣ ਨੂੰ ਤਿਆਰ ਨਹੀਂ ਸੀ, ਲੇਕਿਨ ਲੰਘ ਗਿਆ ਜ਼ੋਰ ਜਵਾਨੀ ਦਾ, ਬਾਬਾ ਨਾ ਅੱਜ ਦਵਾਨੀ ਦਾ। ਹਲ ਵਾਹ ਕੇ ਗਊ ਦੇ ਜਾਇਆਂ ਨਾਲ, ਕਹੀਆਂ ਨਾਲ ਚੁੰਡਾਂ ਗੁੱਟਦਾ ਸੀ। ਅੰਨ ਰਿੱਝਿਆ ਖਾ ਕੇ ਤੌੜੀ ਦਾ, ਮੈਂ ਬਿਨ ਖੰਭਾਂ ਤੋਂ ਉੱਡਦਾ ਸੀ। ਉਦੋਂ ਆਲਸ ਨੇੜੇ ਨਹੀਂ ਆਇਆ, ਅੰਨ ਖਾਧਾ ਧਰਤੀ ਬਗਾਨੀ ਦਾ, ਬਾਬਾ ਨਾ ਅੱਜ ਦਵਾਨੀ ਦਾ, ਲੰਘ ਗਿਆ ਜ਼ੋਰ ਜਵਾਨੀ।
ਵੱਡਾ ਬੁਲਾਰਾ ਨਹੀਂ ਜੀ ਹੈਗਾ, ਸਿੱਧਾ ਸਪਸ਼ਟ ਸ਼ਬਦਾਂ 'ਚ ਤੁਹਾਨੂੰ ਦੱਸ ਦਿੰਦੇ ਹਾਂ। ਨਿਮਾਣੇ ਜਿਹੇ ਗਿੱਲ ਸਾਹਿਬ ਨੇ ਡਿਊਟੀ ਲਾਤੀ, ਚਲੋ ਆਪਾਂ ਫਿਰ ਵੀ ਤੁਹਾਡੇ ਨਾਲ ਮੋਢੇ ਨਾਲ ਮੋਢਾ ਲਾ ਕੇ ਖੜ੍ਹੇ ਹਾਂ। ਜੋ ਅੱਜ ਦੀ ਪੁਸਤਕ ਰਿਲੀਜ਼ ਹੋਈ ਹੈ, ਉਹਦੇ ਵਿੱਚ ਸਾਨੂੰ ਬਾਬਾ ਗਾਜੀ ਦਾਸ ਕਲੱਬ ਨੂੰ ਬਹੁਤ ਵੱਡਾ ਮਾਣ ਮਹਿਸੂਸ ਹੋਇਆ, ਜੋ ਨਾਗਰ ਸਿੰਘ ਜੀ ਸਹੌੜਾਂ ਦੀ ਲਿਖੀ ਹੋਈ ਸਵੈ ਜੀਵਨੀ ਕਿਤਾਬ ਵਕਤ ਦੀ ਘਨੇੜੀ। ਘਨੇੜੀ ਅਸੀਂ ਵੀ ਚੜ੍ਹੇ ਹਾਂ, ਚਲੋ ਹੌਲੀ ਹੌਲੀ ਪਤਾ ਲੱਗੂਗਾ, ਹੁਣ ਅਸੀਂ ਵੀ ਕੋਸ਼ਿਸ਼ ਕਰਾਂਗੇ। ਪਰ ਇਹਨਾਂ ਦਾ ਬਹੁਤ ਬਹੁਤ ਬੁੱਕ ਲਿਖਣ ਦਾ ਅਸੀਂ ਆਪਣੇ ਵੱਲੋਂ, ਲਿਖਾਰੀ ਸਭਾ ਵੱਲੋਂ ਬਹੁਤ ਬਹੁਤ ਸਾਰਿਆਂ ਦਾ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਜਿੰਨਾ ਕੁ ਰਜਿੰਦਰ ਸਿੰਘ ਸਾਹਿਬ ਨੇ ਕਿਹਾ, ਮੈਂ ਕਈ ਵਾਰ ਸੋਚਦਾ ਕਿ ਅਸੀਂ ਕੁਛ ਵੀ ਨਹੀਂ ਹਾਂ। ਮੈਂ ਮੁੜ ਮੁੜ ਕੇ ਕਹਿਣਾ ਹੁੰਦਾ ਕਿ ਇਹ ਚਮੜੇ ਦੀ ਬੋਰੀ ਹੈ, ਕੋਈ ਪਤਾ ਨਹੀਂ ਇਹਨੇ ਕਦੋਂ ਫਟ ਜਾਣਾ। ਅਸਲ ਵਿੱਚ ਭਾਵੇਂ ਲੇਟ ਹੀ ਆਵੇ, ਸਾਨੂੰ ਵੀ ਲੇਟ ਹੀ ਆਈ ਹੈ ਗੱਲ ਸਮਝ, ਪਰ ਉਹ ਗੱਲ ਨੂੰ ਸਮਝ ਕੇ ਮਨ 'ਚ ਵਸਾਉਣਾ ਅਤੇ ਉਹਦੇ ਅਨੁਸਾਰ ਕੰਮ ਕਰਨਾ, ਇਹ ਬਹੁਤ ਵੱਡੀ ਦਾਤ ਹੈ ਜੇ ਪਰਮੇਸ਼ਰ ਕਿਸੇ ਨੂੰ ਦੇ ਦੇਵੇ। ਅਤੇ ਮੈਂ ਭਾਗਾਂ ਵਾਲਾ ਕਿ ਮੇਰੇ ਝੋਲੀ 'ਚ ਉਹਨੇ ਦਾਤ ਪਾਈ ਹੈ। ਇਹ ਮੇਰਾ ਆਪਣਾ ਕੁਛ ਵੀ ਨਹੀਂ। ਅਸੀਂ ਸਾਰੇ ਗੁਰਬਤ ਦੇ ਦਿਨਾਂ 'ਚੋਂ ਨਿਕਲੇ ਹਾਂ, ਜਿਹਨੇ ਵੀ ਇੱਥੇ ਬੈਠੇ, ਮੇਰਾ ਖਿਆਲ ਕਿਉਂਕਿ ਅਸੀਂ ਸਾਰੇ ਗੁਰਬਤ ਆਪਾਂ ਨੇ ਦੇਖੀ ਹੈ, ਆਪਾਂ ਜਾਣਦੇ ਹਾਂ ਕਿ ਗੁਰਬਤ ਕੀ ਹੁੰਦੀ ਹੈ, ਗਰੀਬੀ ਕੀ ਹੁੰਦੀ ਹੈ। ਮੱਧ ਵਰਗ ਜਿਹੜਾ ਉਹ ਜ਼ਿਆਦਾ ਪਿਸਦਾ ਹੈ, ਗਰੀਬ ਨਾਲੋਂ ਮੱਧ ਵਰਗ ਜਿਹੜਾ ਹੈ ਉਹ ਗੁਰਬਤ ਵਿੱਚ ਜ਼ਿਆਦਾ ਪਿਸਦਾ ਹੈ, ਕਿਉਂਕਿ ਉਹ ਆਪਣਾ ਜਿਹੜਾ ਉਹ ਉੱਪਰ ਵਾਲਿਆਂ ਦੇ ਹਾਣ ਦੇ ਕੰਮ ਦਿਖਾਵਾ ਕਰਦਾ ਅਤੇ ਆਮਦਨ ਉਹਦੇ ਕੋਲ ਥੱਲੇ ਵਾਲੇ ਵਾਲੀ ਹੁੰਦੀ ਹੈ। ਥੱਲੇ ਵਾਲਿਆਂ ਨੂੰ ਦਿਖਾਉਣਾ ਹੁੰਦਾ ਮੈਂ ਦਾਤਾ ਅਤੇ ਉੱਪਰ ਵਾਲਿਆਂ ਨੂੰ ਦਿਖਾਉਣਾ ਹੁੰਦਾ ਕਿ ਮੈਂ ਤੁਹਾਡੇ ਬਰਾਬਰ ਦਾ। ਸੋ ਮੱਧ ਵਰਗ ਬਹੁਤ ਪਿਸਦਾ ਉਹਦੇ 'ਚ, ਅਤੇ ਆਪਾਂ 'ਚੋਂ ਜਿਹੜੇ ਮੱਧ ਵਰਗ 'ਚ ਹੈ ਵੀ ਸੀਗੇ ਉਹ ਵੀ ਪਿਸੇ ਹੀ ਹੈ। ਇੱਕ ਸਮਾਗਮ ਵੱਡਾ ਅਸੀਂ ਕਰਨਾ ਜਿਹੜਾ ਕਿ ਵਿਸ਼ਵ ਜਿਹੜੀ ਪੰਜਾਬੀ ਕਾਨਫਰੰਸ ਕਰਾਉਂਦੇ ਨੇ ਉਸ ਲੈਵਲ ਦਾ ਹੋਇਆ ਕਰੂਗਾ।
ਲਾਸਟ ਈਅਰ ਇੱਕ ਦਿਨ ਤੋਂ ਸ਼ੁਰੂ ਕੀਤਾ, ਇੱਕ ਸੈਸ਼ਨ ਤੋਂ ਸ਼ੁਰੂ ਕੀਤਾ ਸੀ। ਇਸ ਸਾਲ ਅਸੀਂ ਦੋ ਸੈਸ਼ਨਾਂ 'ਚ ਕਰ ਰਹੇ ਹਾਂ ਅਤੇ ਅਗਲੇ ਸਾਲ ਤੋਂ 2 ਦਿਨ ਦਾ ਕਰਾਂਗੇ, ਜਿਹਦੇ ਵਿੱਚ ਕਿ ਸਵੇਰੇ ਆਪਾਂ ਕਵੀ ਦਰਬਾਰ ਰੱਖਾਂਗੇ ਅਤੇ ਸ਼ਾਮ ਦਾ ਜਿਹੜਾ ਉਹ ਮਤਲਬ ਜਿਹੜਾ ਡਰਾਮਾ ਜਾਂ ਜਿਹੜਾ ਇਹ ਕੋਈ ਵੀ ਇੱਦਾਂ ਦਾ ਪ੍ਰੋਗਰਾਮ ਉਹ ਕਲਾ ਭਵਨ 'ਚ ਰੱਖਿਆ ਜਾਊਗਾ, ਉਹ ਕਰਿਆ ਕਰਾਂਗੇ। ਸੋ ਇਹ ਵਧਾਵਾਂਗੇ ਅਤੇ ਮੇਰਾ ਜਿਹੜਾ ਨਿਸ਼ਾਨਾ ਕਿ 5 ਸਾਲਾਂ ਦੇ ਅੰਦਰ ਆਪਾਂ 3 ਦਿਨਾਂ ਦਾ ਪ੍ਰੋਗਰਾਮ ਕਰਿਆ ਕਰਾਂਗੇ। ਇੱਕ ਜਿਹੜਾ ਪੰਜਾਬੀ ਫੈਸਟੀਵਲ ਇੱਕ ਤਰ੍ਹਾਂ ਦਾ ਹੋਇਆ ਕਰੂਗਾ, ਜਿਹਦੇ ਵਿੱਚ ਕਿ ਹਰ ਵਿਧਾ ਨੂੰ, ਭਾਵੇਂ ਉਹ ਇੱਕ ਸੈਸ਼ਨ ਜਿਹੜਾ ਉਹ ਕਹਾਣੀਆਂ ਵਾਸਤੇ ਹੋਊ, ਇੱਕ ਸੈਸ਼ਨ ਕਵਿਤਾਵਾਂ ਵਾਸਤੇ ਹੋਊ, ਇੱਕ ਸੇਵਾ ਜਿਹੜੇ ਬੰਦੇ ਬਹੁਤ ਵਧੀਆ ਨਾਵਲ ਲਿਖੇ ਨੇ ਉਹ ਹੈ, ਉਹਨਾਂ ਦਾ ਸਨਮਾਨ ਕਰਨਾ ਅਤੇ ਉਹਨਾਂ ਦਾ ਉਹ ਕਰਨਾ, ਇਹ ਆਪਾਂ ਜ਼ਿੰਮੇਵਾਰੀ ਲਈਏ ਅਤੇ ਆਪਾਂ ਮਿਲ ਕੇ ਨਿਭਾਈਏ। ਅਤੇ ਹਰ ਗਲੀ ਵਿੱਚ ਸ਼ੋਰ ਹੈ, ਸਮਝ ਆਈ ਬਾਅਦ ਵਿੱਚ ਕਿ ਮਾਮਲਾ ਕੁਝ ਹੋਰ ਹੈ। ਸਮਝ ਆਈ ਬਾਅਦ ਵਿੱਚ ਕਿ ਮਾਮਲਾ ਕੁਝ ਹੋਰ ਹੈ। ਇਹ ਨਿਸ਼ਾਨੀ ਖਾਸ ਸੀ ਮੇਰੇ ਕੌਮ ਦੇ ਸਰਦਾਰ ਦੀ, ਇਹ ਨਿਸ਼ਾਨੀ ਖਾਸ ਸੀ ਮੇਰੀ ਕੌਮ ਦੇ ਸਰਦਾਰ ਦੀ, ਸ਼ੇਰ ਵਰਗੀ ਬੜ੍ਹਕ ਉਸ ਦੀ ਅਤੇ ਹਾਥੀ ਵਰਗੀ ਤੋਰ ਹੈ।
जीने का मज़ा देते हैं, दौरे गर्दिशे में भी जीने का मज़ा देते हैं। चंद दोस्त हैं जो वीरानों में भी महफिल सजा लेते हैं। चंद दोस्त हैं जो वीरानों में भी महफिल सजा लेते हैं। ਉਹਨਾਂ ਵਿੱਚੋਂ ਇੱਕ ਸਰਦਾਰ ਨਾਗਰ ਸਿੰਘ ਜੀ MA ਹੈ। ਅਤੇ ਇਹਨਾਂ ਦੇ ਬਾਰੇ ਇੱਕ ਹੋਰ ਗੱਲ ਵੀ ਦੁਨੀਆ ਦੇ ਵਿੱਚ ਰੱਖ ਫਰੀਦਾ ਐਸਾ ਬਹਿਣ ਖਲੋਣ, ਦੁਨੀਆ ਦੇ ਵਿੱਚ ਰੱਖ ਫਰੀਦਾ ਐਸਾ ਬਹਿਣ ਖਲੋਣ, ਕੋਲ ਹੋਈਏ ਤਾਂ ਹੱਸਣ ਲੋਕੀ, ਤੁਰ ਜਾਈਏ ਤਾਂ ਰੋਣ।